ਹਾਂਜੀ guys, good morning, welcome to our new vlog. ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਜਾ ਰਹੇ ਹਾਂ ਬੁਟੀਕ ਤੇ, ਰੈਡੀ ਹੋ ਗਏ ਹਾਂ। ਅੱਜ ਦਾ ਦਿਨ ਆ ਜਿਹੜਾ ਬਹੁਤ ਹੀ ਸਪੈਸ਼ਲ ਆ, ਕਿਉਂਕਿ ਅੱਜ ਆਪਾਂ ਜਾਣਾਗਾ ਭੈਣ ਮਨਦੀਪ ਕੇ ਘਰ। ਮਨਦੀਪ ਦੇ ਸਹੁਰੇ ਘਰ ਆਪਾਂ ਜਾਵਾਂਗੇ ਪਹਿਲੀ ਵਾਰ, ਕਿਉਂਕਿ ਉਦੋਂ ਵੀ ਨਹੀਂ ਜਾਇਆ ਗਿਆ ਮਿਲਣੀ ਵਾਲੇ ਦਿਨ, ਤੇ ਕੱਲ ਰਿੱਕੀ ਨੂੰ ਮੈਰਿਜ ਸੀ, ਕੱਲ ਉੱਥੇ ਵੀ ਨਹੀਂ ਜਾਇਆ ਗਿਆ ਮਿਲਣੀ ਵਾਸਤੇ। ਤਾਂ ਕਰਕੇ ਆਪਾਂ ਉਹਦੀ ਸਹੁਰਾ ਫੈਮਿਲੀ ਕੋਲੇ ਅੱਜ ਜਾ ਕੇ ਆਵਾਂਗੇ, ਠੀਕ ਆ। ਥੋੜਾ ਬਹੁਤਾ ਸਮਾਨ ਵੀ ਲੈਣਾਗਾ ਆਪਾਂ ਤੇ ਜਾਵਾਂਗੇ ਦੁਪਹਿਰ ਤੋਂ ਬਾਅਦ। ਉਹਨੇ ਆਪਾਂ ਆਪਦੇ ਕੰਮ ਧੰਦੇ ਨਿਬੇੜ ਲਈਏ, ਠੀਕ ਆ। ਪੈਕਿੰਗ ਮੈਂ ਸਾਰੀ ਕਰ ਲਈ, ਜੁਝਾਰ ਨੂੰ ਮੈਂ ਛੱਡ ਕੇ ਜਾ ਰਹੀ ਹਾਂ ਘਰ, ਕਿਉਂਕਿ ਰਿੱਕੀ ਫਿਰ ਬਾਅਦ ਚ ਨਾਲੇ ਤਿਆਰ ਹੋਏ ਆਉਣਗੇ, ਨਾਲੇ ਇਹਨੂੰ ਲੈ ਆਉਣਗੇ, ਕਿਉਂਕਿ ਅੱਜ ਅਸੀਂ ਹੋ ਗਏ ਸੀਗੇ ਉੱਠਣ 'ਚ ਲੇਟ ਬਹੁਤ ਜ਼ਿਆਦਾ, ਕਿਉਂਕਿ ਜੁਝਾਰ ਲੇਟ ਸੁੱਤਾ ਤਾਂ ਕਰਕੇ। ਚਲੋ ਹੁਣ ਆਪਾਂ ਜਾਂਦੇ ਹਾਂ ਬੁਟੀਕ ਤੇ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲਓ ਬਈ, ਲਓ ਬਈ ਗਾਇਸ, ਤੇ ਆਪਾਂ ਹੁਣ ਚੱਲੇ ਹਾਂ ਬੁਟੀਕ ਤੇ। ਅੱਜ ਰਿੱਕੀ ਬਾਅਦ ਚ ਆਉਣਗੇ because Jujhar ਕਰਕੇ। ਜੁਝਾਰ ਲੇਟ ਉੱਠਿਆ ਸੀ ਤਾਂ ਮੈਨੂੰ ਐ ਸੀਗਾ ਵੀ ਘੰਟਾ 2 ਘੰਟਾ ਖੇਡ ਲੂਗਾ, ਤਾਂ ਖੇਡ ਕੇ, ਕਿਉਂਕਿ ਬੱਚਾ ਨਾ ਥੋੜਾ ਜਿਹਾ ਫਰੈਸ਼ ਜਿਹਾ ਹੋ ਜਾਂਦਾਗਾ ਖੇਡ ਖੁੱਡ ਕੇ, ਜਦੋਂ ਉਹਨੇ ਸੌਣਾ ਹੋਊਗਾ ਉਦੋਂ ਨੂੰ ਰਿੱਕੀ ਉਹਨੂੰ ਲੈ ਆਉਣਗੇ, ਜਦੋਂ ਰਿਹਾੜ ਜੀ ਕਰਨ ਲੱਗੂਗਾ। ਤਾਂ ਉਹਨੇ ਮੈਂ ਆ ਜਿਹੜੇ ਆਪਦੇ ਬੁਟੀਕ ਦੇ ਕੰਮ ਧੰਦੇ ਨਿਬੇੜ ਲੂੰਗੀ, ਨਾਲੇ ਜਾ ਕੇ ਕੁੜੀਆਂ ਨੂੰ ਕੰਮ ਦੇ ਦੂੰਗੀ। ਤੇ ਚਲੋ ਜੀ, ਆਪਾਂ ਨਿਕਲ ਚੁੱਕੇ ਹਾਂ ਹੁਣ ਪਿੰਡ ਚੋਂ, ਮਿਲਦੇ ਆ ਤੁਹਾਨੂੰ ਆਪਾਂ ਬੁਟੀਕ ਤੇ ਜਾ ਕੇ ਗਾਇਸ। ਲੋ ਬਈ ਗਾਇਸ, ਮੈਂ ਆਪਦੇ ਕੰਮ ਨਿਬੇੜਤੇ ਸਾਰੇ, ਤੇ ਜੁਝਾਰ ਤੇ ਜੁਝਾਰ ਦੇ ਪਾਪਾ ਵੀ ਆ ਗਏ ਘਰੋਂ, ਠੀਕ ਹੈ। ਜੁਝਾਰ ਨੂੰ ਤੁਹਾਨੂੰ ਦੱਸਿਆ ਸੀ ਮੈਂ ਘਰੇ ਛੱਡਿਆ ਸੀਗਾ। ਜੁਝਾਰ ਸਿੰਘ, ਤੁਸੀਂ ਸਮਾਈਲ ਕਰੀ ਜਾਂਦੇ ਹੋ, ਤੁਸੀਂ ਸਮਾਈਲ ਕਰੀ ਜਾਂਦੇ ਹੋ। ਮੰਮਾ ਕੋਲੇ ਆਉਂਗੇ?
ਕੰਨ ਚ ਕੀ ਲਾਈ ਫਿਰਦਾ?
ਮੰਮਾ ਕੋਲੇ ਮੈਂ ਨਹੀਂ ਚੱਕਦਾ। ਲੈ ਵੀਰਪਾਲ ਫੜੀ, ਆਜਾ ਆਜਾ ਮੇਰੀ ਸੋਹਣੀ
ਮੈਚਿੰਗ ਕਰੀ ਫਿਰਦਾਗਾ। ਇਹ ਕੰਨ ਚ ਕੀ ਹੈਗਾ?
ਚਲਿਏ। ਜ਼ਖਮ ਕੰਨ ਚ ਆਏਗਾ, ਜ਼ਖਮ ਜ਼ਖਮ ਆ ਕੰਨ ਚ ਮੇਰੇ। ਨੀ ਮੇਰੀ ਸਿੱਧੀ ਜੀ ਨੀ ਕਿੱਥੇ ਫਿਰਦੀ, ਕਿੱਥੇ ਫਿਰਦੀ ਸੀ, ਕਿੱਥੇ ਫਿਰਦੀ ਸੀ, ਕਿੱਥੇ ਫਿਰਦੀ ਸੀ?
ਸੌਂਗਾ।
ਮੰਮਾ ਕੋਲੇ ਹੁਣ ਆਇਓ। ਕੀ ਕਰਦੇ ਸੀ ਘਰੇ, ਕੀ ਕਰਦੇ ਸੀ, ਕੀ ਕਰਦੇ ਸੀ ਘਰੇ?
ਜੂ ਜੂ।
ਚਲੋ ਚਲੀਏ ਅੰਦਰ,
ਹਾਏ, ਨੀਂਦ ਅੱਖਾਂ ਦੇਖੀ,
ਆਜੋ ਆਜੋ ਅੰਦਰ ਚੱਲੀਏ ਭਾਈ। ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ ਗਾਈਸ, ਮੇਰਾ ਪੁੱਤ ਆ ਗਿਆ। ਕੁੜੀਓ ਨੀ ਕੁੜੀਓ, ਓ ਜੁਝਾਰ ਜੁਝਾਰ, ਆ ਜਾਓ ਆ ਜਾਓ ਬਸ। ਨੀ ਕੁੜੀਓ, ਜੁਝਾਰ ਆ ਗਿਆ ਨੀ।
ਅੱਖਾਂ 'ਚ ਨੀਂਦ ਡੱਕੀ ਪਈ ਆ ਇਹਦੇ ਤਾਂ।
ਦੇਖ ਵਾਸੀਆਂ ਤਾਂ ਦੇਖ ਆਉਂਦੀ ਜੱਟ ਨੇ ਸੌਣਾਗਾ। ਇਹਦੇ ਪਾਪਾ ਨੂੰ ਪੁੱਛਦੇ ਆ ਵੀ ਕੀ ਖਾ ਕੇ ਆਇਆ ਇਹ ਘਰੋਂ। ਆਏ ਹੋਏ ਹੋਏ ਹੋਏ, ਝੂਟੇ ਮਾਟੇ ਮਾ ਆਟੇ ਮਾਟੇ ਗਿਰੀ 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 ਗਿਰੀ।
ਯਾਰ ਹੈਲੋ ਹੈਲੋ ਯਾਰ, ਮੂੰਹ ਤੇ ਕੀ ਹੋ ਗਿਆ?
ਮੰਮਾ, ਮੰਮਾ, ਇਹ ਮੰਮਾ,
ਚਾਂਬਲ।
ਜੁਝਾਰ ਦੀ ਖੁਸ਼ੀ ਦਾ ਰਾਜ਼ ਦੱਸਿਆ ਜਾਵੇ।
ਬੱਚਾ। ਆ
ਸੁੱਬੀ ਦਾ।
ਆ ਆ ਆ ਅੱਜ
ਮੈਚਿੰਗ ਕਰੀ ਫਿਰਦੇ ਨੇ ਮਾਂ ਪੁੱਤ।
ਅਸੀਂ ਮੈਚਿੰਗਾਂ ਕਰੀ ਫਿਰਦੇ ਹਾਂ ਅੱਜ, ਅਸੀਂ ਮਾਂ ਪੁੱਤ ਮੈਚਿੰਗਾਂ ਕਰੀ ਫਿਰਦੇ ਹਾਂ। ਓਏ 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 ਓਏ, ਉੱਠ ਖੜੋ।
ਸੁੱਤਾ ਪਿਆ ਉੱਠ ਗਿਆ।
ਸੁੱਤਾ ਨਹੀਂ, ਸੌਣਾ ਹੈ ਹਜੇ।
ਅੱਛਾ, ਸੁੱਤਾ ਨਹੀਂ ਘਰੇ।
ਲਓ ਵੀ ਜੁਝਾਰ ਸੌਂ ਗਏ ਆ ਤੇ ਰਿੱਕੀ ਕਰ ਰਿਹਾ ਗੱਡੀ ਸਾਫ਼। ਰੈਡੀ ਹੋ ਕੇ ਆ ਗਏ, ਰੈਡੀ ਹੋ ਕੇ ਹੈ।
ਹੋਰ ਗੱਡੀ ਵੀ ਅੱਜ ਅੰਦਰੋਂ ਵੀ ਵਧੀਆ ਸਾਫ਼ ਹੋ ਗਈ ਸੀ।
ਪੂਰੀ ਸਾਫ਼ ਕਰਤੀ ਕਾਫੀ। ਪਤਾ ਕੀ ਹੈ, ਫੰਕਸ਼ਨ ਹੀ ਵਾਲੇ ਸੀਗੇ, ਸਾਨੂੰ ਟਾਈਮ ਹੀ ਨਹੀਂ ਸੀ ਸਾਨੂੰ ਲੱਗਿਆ ਗੱਡੀ ਕੰਨੀ ਧਿਆਨ ਦੇਣ ਦਾ। ਤੇ ਚਲੋ ਕਰ ਲਈ ਸਾਫ਼। ਤੇ ਹੁਣ ਇੱਕ ਚੱਕਰ ਹੋਰ ਪੈ ਗਿਆ ਗਾਈਜ਼, ਕਹਿੰਦੇ ਆਹ ਵੱਡੇ ਟਾਇਰਾਂ ਦਾ ਚਲਾਨ ਹੋਣ ਲੱਗ ਗਿਆ। ਤੇ ਹੁਣ ਕਿਉਂਕਿ ਅਸੀਂ ਸਕਿਨ ਟਰੀਟਮੈਂਟ ਸਟਾਰਟ ਕੀਤਾ ਤਾਂ ਸਾਨੂੰ ਚੰਡੀਗੜ੍ਹ ਜਾਣਾ ਪਿਆ ਕਰਨਾ ਹਨਾ।
ਕੋਈ ਨਾ, ਮੋਹਾਲੀ ਜਾਣਾ ਆਪਾਂ ਤਾਂ।
ਆਪਾਂ ਤਾਂ ਪਰ ਮੋਹਾਲੀ ਜਾਣਾਗਾ, ਉੱਥੇ ਤਾਂ ਨਹੀਂ ਹੁੰਦਾ ਹਨਾ ਚਲਾਨ। ਚਲੋ।
ਮੋਹਾਲੀ ਬਚਤ ਰਹਿ ਗਈ।
ਹਾਂ, ਮੋਹਾਲੀ ਬਚਤ ਰਹਿ ਜੂ, ਪਰ ਹੌਲੀ ਹੌਲੀ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਹੀ ਰਿੱਕੀ ਹੋਊਗਾ ਇਹ।
ਹੋਊਗਾ ਇਹ, ਕਿਉਂਕਿ ਲੁਧਿਆਣੇ ਵੀ ਕੁਛ ਥਾਵਾਂ ਤੇ ਕੱਟ ਦਿੰਦੇ ਚਲਾਨ।
ਹਾਂ, ਚਲਾਨ ਹੋਊਗਾ ਮੈਨੂੰ ਲੱਗਦਾ। ਚਲੋ ਇਹ ਤਾਂ ਰੈਡੀ ਹੋ ਕੇ ਆ ਗਏ, ਮੈਂ ਹਜੇ ਰੈਡੀ ਨਹੀਂ ਹੋਈ, ਮੈਂ ਹਜੇ ਹੋਣਾਗਾ ਰੈਡੀ।
ਫੋਨ ਕਰਤਾ ਸੀ, ਪੁੱਛ ਲਿਆ ਸੀ ਉਹਨੂੰ ਚੱਲ
ਕਿਹਨੂੰ? ਦੀਪ ਨੂੰ? ਦੀਪ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਅਸੀਂ 2 ਵਜੇ ਤੱਕ ਆਵਾਂਗੇ।
ਫਿਰ।
ਕਹਿੰਦੀ ਠੀਕ ਆ। ਮੈਂ ਕਹਿੰਦੀ ਇੰਤਜ਼ਾਰ ਕਰੂੰਗੀ ਤੁਹਾਡਾ। ਮੈਂ ਕਿਹਾ ਬਸ ਆਉਣੇ ਹੈਗੇ ਤੇ ਤੁਹਾਡੇ ਨਾਲ ਸਲਾਹ ਕਰਨੀ ਅਸੀਂ ਇੱਕ ਦੋ, ਮਾੜਾ ਜਿਹਾ ਆ ਜਾਓ ਅੰਦਰ। ਲਓ ਬਈ ਗਾਇਸ, ਫਾਈਨਲੀ ਆਪਾਂ ਤਿਆਰ ਹੋ ਗਏ ਹਾਂ, ਠੀਕ ਆ।
ਯਾਰ ਤੁਹਾਡੇ ਕੁੜਤੇ ਵੀ ਮੈਂ ਨਾਲ ਉਹ ਵੀ ਜੱਸ ਵਾਲਿਆਂ ਨੇ ਵੀ ਪਾਇਆ ਹੋਇਆ ਸੀਗਾ ਰੰਗ ਸੇਮ, ਉਹੀ ਪਾਏ ਹੋਏ ਆ ਜਿਹੜਾ ਗ੍ਰੀਨ ਕਲਰ
ਸੂਟ ਮੈਂ ਪਾਇਆਗਾ ਆਹ ਵਾਲਾ ਤੇ ਇਹ ਵਾਲਾ ਹੈਂਡ ਵਰਕ ਆ ਸਲਵਾਰ ਤੇ, ਘੇਰੇ ਤੇ ਅੱਗੇ ਪਿੱਛੇ ਹੈਂਡ ਵਰਕ ਆ, ਗਲੇ ਤੇ ਹੈਂਡ ਵਰਕ ਆ ਤੇ ਇਹਦੀ ਬਾਂਹ ਤੇ ਵੀ ਹੈਂਡ ਵਰਕ ਆ ਤੇ ਚੁੰਨੀ ਦੇ ਪੱਲਿਆਂ ਤੇ ਵੀ ਹੈਂਡ ਵਰਕ ਆ।
ਆ ਕੱਢ ਲਿਆ ਸੀ ਇਹੋ। ਹਾਂ, ਸੇਮ। ਮੈਂ ਉਹਦੀ ਫੋਟੋ ਦੇਖ ਕੇ ਮੈਨੂੰ ਤੁਹਾਡਾ ਯਾਦ ਆ ਗਿਆ, ਮੈਂ ਕਿਹਾ ਵੀਰੇ ਨੇ ਵੀ ਇਹੋ ਜਿਹਾ ਪਾਇਆ।
ਤੇ ਆਪਾਂ ਹੋ ਗਏ ਆ ਰੈਡੀ, ਠੀਕ ਹੈ, ਜਾਣ ਵਾਸਤੇ। ਹੁਣ ਆਪਾਂ ਜਾਣਾਗਾ ਦੀਪ ਕੋਲੇ ਤੇ ਰਿੱਕੀ ਵੀ ਰੈਡੀ ਹੋ ਗਏ। ਰਿੱਕੀ, ਹਾਂਜੀ ਦੱਸੋ ਮੇਰੀ ਲੁੱਕ ਕਿੱਦਾਂ ਦੀ ਲੱਗੀ?
ਬਹੁਤ ਅੱਛੀ ਲੱਗੀ।
ਦੇਖਿਆ ਨਹੀਂ ਕਰਿਆ ਨਹੀਂ ਕਿ ਬਹੁਤ ਅੱਛੀ ਹੈ।
ਅਤੀ ਸੁੰਦਰ।
ਚਲੋ ਫਿਰ ਚੱਲੀਏ, ਗੋ ਵੈਂਟ ਗੋਣ। ਜੁਝਾਰ ਨੂੰ ਛੱਡ ਕੇ ਜਾ ਰਹੇ ਹਾਂ ਆਪਾਂ ਘਰੇ ਤੇ ਹੁਣ ਆਪਾਂ ਲਾਲੀ ਵਾਸਤੇ ਖਾਣ ਪੀਣ ਦਾ ਸਮਾਨ ਲੈ ਲਈਏ, ਠੀਕ ਹੈ, ਮਨਦੀਪ ਵਾਸਤੇ, ਫਿਰ ਆਪਾਂ ਚੱਲਦੇ ਹਾਂ ਕਿਉਂਕਿ ਉੱਥੇ ਆਪਣੀਆਂ ਦੋ ਰਿਸ਼ਤੇਦਾਰ, ਇੱਕ ਰਿਸ਼ਤੇਦਾਰੀ ਹੋਰ ਆ, ਉਧਰ ਵੀ ਜਾਣਾਗਾ ਕਿਉਂਕਿ ਸਾਨੂੰ ਲਾਂਬੇ ਮਿਲਦੇ ਆ ਜਿੱਥੇ ਚਾਹ ਸਭ ਤੋਂ ਜ਼ਿਆਦਾ ਸਵਾਦ ਬਣਦੀ ਆ, ਜਿੱਥੋਂ ਦੀ ਚਾਹ ਸਾਡੀ ਫੇਵਰੇਟ ਆ ਮੇਰੀ ਤੇ ਰਿੱਕੀ ਦੀ, ਨਾ ਰਿੱਕੀ? ਸਾਡੀ ਬਬਲੀ ਕੋਲ ਉੱਥੇ ਵੀ ਜਾਣਾ ਅਸੀਂ। ਚਲੋ ਰਿੱਕੀ, ਖੜੇ ਹੋ ਫਿਰ। ਓ my God, just looking like a wow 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 wow. ਲਓ ਬਈ, ਬੈਠ ਗਏ। ਜੁਝਾਰ ਦਾ ਧਿਆਨ ਰੱਖਿਓ ਮੇਮ ਸਾਹਿਬ।
ਆ ਪਿੱਛੇ ਨੂੰ ਕਰ ਲਾ ਸੀਟ ਸਾਰੀ, ਬਾਹਲੀ ਮੋਹਨ ਕਰਤੀ ਯਾਰ, ਮੂਹਰੇ ਡਿੱਗਦਾ ਸੀ।
ਇਹਨੇ ਕੀ ਨਹੀਂ ਕਰਤੀ? ਅੱਛਾ, ਜੁਝਾਰ ਸਿੰਘ ਜੀ ਬੈਠ ਕੇ ਆਏ ਸੀ ਹੈ, ਮੇਰਾ ਮੁੰਡਾ ਬੈਠ ਕੇ ਆਇਆ ਸੀ ਹੈ ਆਦੇ ਬਾਪੂ ਨਾਲ।
ਹਾਂਜੀ, ਚਲੋ ਜੀ, ਚਲੀਏ ਜੀ, ਚਲੋ ਜੀ।
ਸਮੋਸੇ ਹੋ ਗਏ ਨਹੀਂ?
ਹਾਂਜੀ, ਸਮੋਸੇ ਲੈਣੇ ਆਪਾਂ ਤੇ ਫਰੂਟ ਲੈਣੇ ਆ ਆਪਾਂ ਤੇ ਇੱਕ ਅੱਧੀ ਨਮਕੀਨ ਚੀਜ਼ ਉਹਦੇ ਵਾਸਤੇ ਹੋਰ ਲੈ ਜਾਂਗੇ, ਠੀਕ ਹੈ?
ਤੇ ਹੋਰ? ਠੀਕ ਆ।
ਚਲੋ ਪਹਿਲਾਂ ਆਪਾਂ ਜਾਂਦੇ ਹਾਂ ਕਚਹਿਰੀ ਚੌਂਕ, ਕੁਝ ਖਾਣ ਪੀਣ ਵਾਸਤੇ ਉਹਦੇ ਵਾਸਤੇ ਲੈਣ ਵਾਸਤੇ।
ਸਮੋਸੇ ਕਿੰਨੇ ਕੁ ਨੇ?
Then ਫਿਰ ਇਸ ਤੋਂ ਬਾਅਦ ਆਪਾਂ ਜਾਵਾਂਗੇ ਮਨਦੀਪ ਕੋਲੇ, ਤੇ ਮਨਦੀਪ ਕੋਲੇ ਆਪਣਾ ਗੇੜਾ ਵੱਜਦਾ ਹੀ ਰਹਿਣਾ ਹਨਾ, ਕਿਉਂਕਿ ਨੇੜੇ ਆ ਤਾਂ ਜਦੋਂ ਵੀ ਜੀ ਕਰਿਆ ਕਰੂ ਜਾਇਆ ਕਰਾਂਗੇ।
ਸਮੋਸੇ ਕਿੰਨੇ ਕੁ ਨੇ? ਹੂੰ।
ਚਲੋ ਬਈ, ਲਓ ਬਈ, ਖਾਣ ਪੀਣ ਦਾ ਸਮਾਨ ਆਪਾਂ ਲੈ ਲਿਆ, ਠੀਕ ਆ।
ਯੈਸ।
ਤੇ ਹੁਣ ਆਪਾਂ ਫਰੂਟ ਲੈਣੇ ਨੇ, ਤੇ ਫਰੂਟ ਆਪਾਂ ਲਵਾਂਗੇ ਹੁਣ ਇੱਥੋਂ ਕਚਹਿਰੀ ਚੌਂਕ ਚੋਂ।
ਹੂੰ।
ਫਰੂਟ ਲੈ ਕੇ ਫਿਰ ਆਪਾਂ ਸਿੱਧਾ ਜਾਣਾ ਗਾ ਲਾਲੀ ਕੋਲੇ, ਠੀਕ ਹੈ?
ਯੈਸ।
ਉਹਦੇ ਸਹੁਰਾ ਫੈਮਿਲੀ ਕੋਲੇ ਜਾਵਾਂਗੇ ਸਿੱਧਾ ਸਿੱਧਾ, ਗੋ ਵੈਂਟ ਗੋਨ ਹੋਵਾਂਗੇ ਆਪਾਂ। ਪਹਿਲਾਂ ਆਪਾਂ ਇੱਥੋਂ ਫਰੂਟ ਲੈ ਲਈਏ।
ਫਰੂਟ ਲੈ ਲਈਏ ਵੀ।
ਕਿਆ ਬਾਤ ਆ ਬਈ, ਬਹੁਤ
ਦੇਖ ਲੈ, ਕੋਈ ਰੰਗ ਦੀ ਵੀ ਲੋੜ ਨਹੀਂ।
ਰੰਗ ਦੀ ਵੀ ਲੋੜ ਨਹੀਂ, ਦੇਖ ਲਓ ਹਨਾ, ਇੱਟੀ ਇਦਾਂ ਦੀ ਲਾਈ ਅਗਲੇ ਨੇ। ਰਿੱਕੀ, ਕਿੰਨੀ ਸੋਹਣੀ ਕੋਠੀ ਬਣੀ ਹੋਈ ਆ, ਕਿੰਨੀ ਸੋਹਣੀ, ਬਹੁਤ ਪਿਆਰੀ। ਇੱਥੇ ਵੀਡੀਓ ਵਾਡੀਓ ਬਣਾਉਣੀ ਆ ਹੁਣ ਰਿੱਕੀ, ਮੈਨੂੰ ਤਾਂ ਹੀ ਸੋਚਦਾ ਹੈ। ਆਪਾਂ ਸਹੀ ਆ ਰਹੇ ਆ?
ਜਮਾ ਸਹੀ।
ਬਸ ਠੀਕ। ਉਹ ਆ ਗਏ ਪਲੋਟ ਪੋਲਟਰੀ ਫਾਰਮ ਹੈਨਾ।
ਹਾਂ।
ਇਹ ਲਓ ਬਈ, ਪਹੁੰਚ ਗਏ ਗੁੱਡੀ ਦੇ ਘਰ ਹੈ।
ਚੱਕ ਸਮਾਨ ਚੱਕ।
ਸਮਾਨ ਚੱਕਾਂ ਪਹਿਲਾਂ ਮੈਂ, ਠੀਕ ਆ? ਪਹਿਲਾਂ ਮੈਂ ਸਮਾਨ ਚੱਕਾਂ।
ਕੱਲ ਨੂੰ ਮਿਲ ਜਾਵੇ ਬਾਈ।
ਲੈ ਵੀ ਗੁੱਡੀ ਦਿਖਾਉਂਦੀ ਆ ਮੈਨੂੰ ਘਰ ਸਾਡੀ ਗੁੱਡੀ। ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਵਧੀਆ ਲੱਗਿਆ ਬਹੁਤ ਦੀਪ, ਹੈ ਨਾ?
ਵਧੀਆ ਲੱਗਿਆ।
ਸੁਭਾਅ ਬਹੁਤ ਵਧੀਆ, ਬਹੁਤ ਗੱਲਾਂ ਕੀਤੀਆਂ। ਫੋਟੋਆਂ ਸੋਹਣੀਆਂ ਹਨਾ,
ਹੂੰ।
ਫੋਟੋਆਂ ਬਹੁਤ ਸੋਹਣੀ।
ਬਾਹਲੀ ਘੈਂਟ ਆਉਂਦੀ ਹੈ।
ਹਾਂ, ਬਾਹਲੀ ਪੂਰੀ ਜ਼ਿਆਦਾ।
ਆ ਸੱਚ ਉਹ ਫੜਾਇਆ ਸੁਨੇ ਵੀਰਪਾਲ ਨੇ।
ਕਿਆ ਬਾਤ ਹੈ, ਸਮਾਨ ਫੜਾਇਆ ਸੀ ਮੇਰਾ, thank You so ਮੱਚ।
ਹਾਂ।
ਚਲੋ ਸੁੱਖ ਹੋ ਗਿਆ ਸਾਨੂੰ ਹੁਣ, ਸੁੱਖ।
ਚੱਲ।
ਮੈਂ ਕਿਹਾ ਫੋਟੋਆਂ ਦੇਖਿਆ ਕਿੰਨੀਆਂ ਸੋਹਣੀਆਂ,
ਵੀਰਪਾਲ।
ਹਾਂ।
ਇਹਨਾਂ ਦੀ ਐਡੀਟਿੰਗ ਵਗੈਰਾ ਕਿੰਨੀ ਸੋਹਣੀ ਕੀਤੀ ਆ।
ਆਹ ਵੀ ਵਧੀਆ ਯਾਰ ਹਨਾ, ਚਾਨਣ ਪੈਂਦਾ ਇੱਧਰ
ਆ ਦੇਖ
ਹਾਂ।
ਹਨਾ ਲਾਲੀ।
ਕਿੰਨੀ ਸੋਹਣੀ ਐਡੀਟਿੰਗ ਕੀਤੀ ਹੋਈ ਆ।
ਇੱਥੇ ਹੀ ਖੜੀ ਸੀ ਉਦੋਂ ਜਦੋਂ ਫੋਨ ਆਇਆ ਸੀ, ਮੈਂ ਖੜੀ ਸੀ ਗੇਟ।
ਇੱਥੇ ਸਾਨੂੰ ਇੱਥੋਂ ਦੇਖੀ ਜਾਂਦੀ ਸੀ ਉੱਥੇ ਕਿਹੜੀ।
ਇਹ ਤਾਂ ਹੁਣੇ ਥੱਕ ਜਾਂਦੇ।
ਅਸੀਂ ਤਾਂ ਹੁਣੀ ਥੱਕ ਜਾਂਦੇ ਹਾਂ, ਸਹੀ ਗੱਲ ਆ। ਪਰ ਬਾਈ ਤਾਂ ਹਜੇ ਵੀ ਕਾਇਮ ਆ।
ਆਹ ਨਹੀਂ ਇਹ ਤਾਂ ਉਹ ਤਾਂ ਨਹੀਂ ਚੱਲਾ ਖੁੱਲਾ ਤਾਂ ਨਹੀਂ ਕੋਈ ਦੇਖੀ।
ਨਾ ਬੇਅੰਤ ਬਾਈ ਹੈਗਾ ਮੈਨੂੰ ਲੱਗਦਾ ਪਿੱਛੇ।
ਦੇਖ ਲੈ ਹਨਾ। ਉਹ ਚਲੋ ਜੀ, ਚਲੋ ਜੀ, ਚਲੋ ਜੀ।
ਚਲੋ
ਹੈਨਾ।
ਦਾਦੀ ਨੇ ਇੰਨੀਆਂ ਗੱਲਾਂ ਮਾਰੀਆਂ ਸਾਡੇ ਨਾਲ, ਇੰਨੀਆਂ ਗੱਲਾਂ ਮਾਰੀਆਂ ਨਾ। ਇੰਨੀ ਵਧੀਆ ਫੈਮਿਲੀ ਆ। ਮਤਲਬ ਪਤਾ ਕੀ ਹੁੰਦਾ, ਜਦੋਂ ਆਪਾਂ ਕਿਤੇ ਜਾਂਦੇ ਆ, ਸਾਰੀ ਫੈਮਿਲੀ ਆਪਣੇ ਨਾਲ ਬੈਠ ਕੇ ਆਪਾਂ ਬੋਰ ਨਾ ਹੋਈਏ, ਗੱਲਾਂ ਮਾਰੀ ਜਾਈਏ ਹਨਾ, ਉਦੋਂ ਵਧੀਆ ਲੱਗਦਾ ਹੁੰਦਾ। ਬਹੁਤ ਵਧੀਆ ਲੱਗਿਆ, ਬਹੁਤ ਪਿਆਰ ਮਿਲਿਆ ਹਨਾ। ਤੇ ਚਲੋ ਅਸੀਂ ਮਿਲਣਾ ਸੀਗਾ, ਪਹਿਲੀ ਵਾਰ ਆਏ ਸੀ, ਪਹਿਲੀ ਵਾਰ ਜਾਈਏ, ਚੱਲ ਮੁੜ ਕੇ ਤਾਂ ਕਦੋਂ ਮਰਜ਼ੀ ਆਈ ਜਾਈਏ ਹਨਾ। ਕੇਰਾਂ ਐਂ ਜੇ ਹੁੰਦਾ ਫਿਰ ਵੀ ਸ਼ਗਨ ਜਾ ਹੁੰਦਾਗਾ ਵੀ, ਕਿਉਂਕਿ ਰਿੱਕੀ ਦੇ ਕੋਈ ਭੈਣ ਹੈ ਨਹੀਂ, ਤਾਂ ਰਿੱਕੀ ਨੇ ਲਾਲੀ ਭੈਣ ਆ, ਤਾਂ ਐਵੇਂ ਹੋਈ ਜਾਂਦਾਗਾ। ਤੇ ਇਸ ਤੋਂ ਬਾਅਦ ਹੁਣ ਆਪਾਂ ਇਨਵਾਈਟ ਵੀ ਕਰਿਆ ਏ, ਘਰੇ ਬੁਲਾਵਾਂਗੇ ਉਹਨਾਂ ਨੂੰ, ਤੇ ਫਿਰ ਇਸ ਤੋਂ ਬਾਅਦ ਵਾਪਸ ਤਾਂ ਆਪਾਂ ਆਈ ਜਾਇਆ ਕਰਨਾ। ਬਟ ਸਾਰੇ ਜਾਣੇ ਕਹਿ ਰਹੇ ਸੀ ਜੁਝਾਰ ਨੂੰ ਕਿਉਂ ਨਹੀਂ ਲੈ ਕੇ ਆਏ, ਜੁਝਾਰ ਨੂੰ ਲਿਆਉਣਾ ਸੀਗਾ, ਫਿਰ ਜੁਝਾਰ ਨੂੰ ਤਾਂ ਨਹੀਂ ਲਿਆ ਸਕੇ ਕਿਉਂਕਿ ਉਹ ਸੁੱਤਾ ਪਿਆ ਸੀਗਾ। ਫਿਰ ਹੁਣ ਉੱਠ ਕੇ ਰੋਣ ਵੀ ਲੱਗ ਗਿਆ ਸੀ, ਨਹੀਂ ਤਾਂ ਆਪਾਂ ਥੋੜਾ ਕੁ ਟਾਈਮ ਹੋਰ ਬੈਠ ਜਾਂਦੇ, ਤਾਂ ਕਰਕੇ ਆਪਾਂ ਜਲਦੀ 'ਚ ਜਾ ਰਹੇ ਹਾਂਗੇ। ਚਲੋ ਕੇਰਾਂ ਆਪਾਂ ਜਾਈਏ, ਜਾ ਕੇ ਆਪਾਂ ਤੁਹਾਨੂੰ ਬੁਟੀਕ ਤੇ ਮਿਲਦੇ ਹਾਂ। ਫਿਰ ਆਹ ਸੂਟ ਬਾਰੇ ਤੁਹਾਨੂੰ ਮੈਂ ਜਾਣਕਾਰੀ ਵੀ ਦੇ ਦੂੰਗੀ ਸਾਰੀ ਡਿਟੇਲ ਦੇ ਵਿੱਚ। ਠੀਕ ਹੈ ਜੀ ਗਾਈਸ।
ਲਓ ਵੀ ਮਿੱਤਰੋ, ਆਪਣੀ ਡਿਊਟੀ ਲੱਗ ਗਈ। ਹੁਣ ਡਾਇਪਰ ਲੈ ਕੇ ਆਉਣੇ ਆ ਆਪਾਂ ਪੈਂਪਰਸ ਦੇ ਜੁਝਾਰ ਵਾਸਤੇ। ਹੁਣ ਅਸੀਂ ਪੈਂਪਰਸ ਵਰਤ ਰਹੇ ਆ, ਬੇਬੀ ਹੱਗ ਵੀ ਵਰਤਦੇ ਆ, ਪੈਂਪਰਸ ਵੀ ਵਰਤਦੇ ਆ। ਸਾਨੂੰ ਠੀਕ ਲੱਗਦੀ ਆ ਕੁਆਲਿਟੀ ਪੈਂਪਰਸ ਦੀ, ਵਧੀਆ ਹੈਗੀ। ਮੈਨੀ ਪੋਕੋ ਦੀ ਕੁਆਲਿਟੀ ਸਾਨੂੰ ਇੰਨੀ ਵਧੀਆ ਨਹੀਂ ਲੱਗੀ। ਤੇ ਹੁਣ ਆਪਾਂ ਡੀ ਮਾਰਟ ਚੱਲ ਕੇ ਆਉਣੇ ਆ, ਲੈ ਕੇ ਆਉਣੇ ਜਵਾਕ ਦੇ ਡਾਇਪਰ। ਲਓ ਜੀ, ਡਾਇਪਰ ਆਪਾਂ ਲੈ ਲਏ ਜੂਜੂ ਦੇ, ਜਿਹੜੀ ਆਪਣੀ ਮੇਨ ਚੀਜ਼ ਆ ਜੂਜੂ ਦਾ, ਜਿਹਦੇ ਬਿਨਾਂ ਨਹੀਂ ਸਰਦਾ। ਤੇ ਹੁਣ ਚੱਲੇ ਆਪਾਂ ਬੁਟੀਕ ਤੇ।
ਜੁਝਾਰ ਦੇ ਪਾਪਾ ਜੁਝਾਰ ਵਾਸਤੇ ਲਿਆਏ ਡਾਈਪਰ, ਤੇ ਹੁਣ ਡਾਈਪਰ ਪਾਓ ਜੁਜੂ। ਜੁਝਾਰ, ਨੋ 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 ਨੋ। ਅੱਜ ਮੈਂ ਜੁਝਾਰ ਵਾਸਤੇ ਖਿੱਦੋ ਖੁੰਡੀ ਲਿਆਂਦੀ ਸੀ ਰਿੱਕੇ।
ਅੱਛਾ,
ਚੂਰੀ ਖਾਓ ਜੁਝਾਰ ਦੀ, ਤੁਹਾਨੂੰ ਜਿਹੜੀ ਸਭ ਤੋਂ ਜ਼ਿਆਦਾ ਟੇਸਟੀ ਲੱਗਦੀ ਹੈ, ਹੈਂ ਸਭ ਤੋਂ ਘੈਂਟ ਮੀਲ ਲੱਗਦੀ ਆ ਰਿੱਕੀ ਨੂੰ ਇਹ ਲਾਈਫ 'ਚ ਸਭ ਤੋਂ ਜ਼ਿਆਦਾ ਵਧੀਆ। ਜਦੋਂ ਵੀ ਜੁਝਾਰ ਵਾਸਤੇ ਕੋਈ ਚੀਜ਼ ਬਣਦੀ ਹੈ, ਰਿੱਕੀ ਕਹਿਣਗੇ ਹੂੰ। ਜੁਝਾਰ ਆ ਚੱਕੋ ਬਾਲ, ਆ ਬਾਲ ਚੱਕੋ ਲੋ।
ਸਾਰੀਆਂ ਬਾਗੀਆਂ ਤੇ
ਹਾਂਜੀ, ਲੋ ਬਾਈ ਗਾਇਸ, ਆਹ ਵਾਲਾ ਸੂਟ ਆ ਜਿਹੜਾ ਇਹ ਜਾਰਜਟ ਤੇ ਬਣਿਆ ਹੋਇਆਗਾ, ਠੀਕ ਹੈ। ਸਲਵਾਰ ਦੇ ਉੱਪਰ ਹੈਂਡ ਵਰਕ ਆ, ਘੇਰੇ ਦੇ ਅੱਗੇ ਪਿੱਛੇ ਹੈਂਡ ਵਰਕ ਆ, ਬਾਹਾਂ ਦੇ ਉੱਪਰ ਹੈਂਡ ਵਰਕ ਆ ਤੇ ਗਲੇ ਦੇ ਉੱਪਰ ਹੈਂਡ ਵਰਕ। ਕਿਸੇ ਨੇ ਵੀ ਰੈਡੀ ਕਰਵਾਉਣਾ, ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ। ਬਜਟ ਫਰੈਂਡਲੀ ਹੈ ਜਿਹੜਾ ਇਹ ਸੂਟ ਹੈਗਾ, ਠੀਕ ਹੈ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਰਵਾ ਸਕਦੇ ਹੋ ਰੈਡੀ, ਐਨੀ ਕਲਰ, ਕਿਸੇ ਵੀ ਕਲਰ ਤੇ। ਜਾਰਜਟ ਤੇ ਬਣਿਆ ਹੋਇਆ ਹੈਗਾ। ਕਾਫੀ ਜਣਿਆਂ ਨੇ ਦੋ ਤਿੰਨ ਕਲਰ ਦੇ ਉੱਪਰ ਕਰਵਾਇਆ ਇਹ, ਮੈਨੂੰ ਪਾਉਣ ਦਾ ਅੱਜ ਮੌਕਾ ਮਿਲਿਆ ਇਹ ਸੂਟ ਦਾ। ਲਓ ਬਈ, ਆਪਾਂ ਵੀ ਹੋ ਗਏ ਰੈਡੀ। ਜੁਝਾਰ ਤੇ ਰਿੱਕੀ ਚਲੇ ਗਏ ਨੇ, ਉਹ ਚਲੇ ਗਏ ਨੇ ਗੱਡੀ ਤੇ, ਆਪਾਂ ਲੈ ਕੇ ਜਾਣੀ ਅੱਜ ਸਕੂਟਰੀ ਘਰੇ, ਕਿਉਂਕਿ ਐਵੇਂ ਆ ਵੀ ਕਈ ਵਾਰ ਸਕੂਟੀ ਤੇ ਆਉਣਾ ਪੈ ਜਾਂਦਾ ਹੁੰਦਾ, ਤਾਂ ਕਰਕੇ, ਠੀਕ ਹੈ। ਤੇ ਸਮਾਨ ਆਪਾਂ ਸਾਂਭ ਲਈਏ ਆਪਦਾ।
ਓਏ ਜੁਝਾਰ, ਉਰੇ ਆ, ਉਰੇ ਆ। ਚੱਪਲੀ ਦੀ ਰੇਲ ਬਣਾਤੀ ਮਿੰਟ ਚ ਇਹਨੇ।
ਚਾਚੀ, ਉੱਧਰ ਤਾਂ ਦਿਖਾ ਦੋ।
ਲਓ ਵੀ, ਗੁੰਤਾਜ ਨੂੰ ਮਿਲਿਆ ਗਾਇਸ ਬਰਥਡੇ ਗਿਫਟ। ਗੁੰਤਾਜ ਦੇ ਮੰਮਾ ਪਾਪਾ ਨੇ ਇਹਨੂੰ ਬਰਥਡੇ ਗਿਫਟ ਦਿੱਤਾ ਸਾਈਕਲ। ਇਹਦਾ ਅੱਜ ਲਾਸਟ ਪੇਪਰ ਸੀਗਾ ਤੇ ਫਿਰ ਇਹਨੂੰ ਮਿਲ ਗਿਆ। ਇਹ ਗਾਇਸ ਬਹੁਤ ਵਧੀਆ ਹੈਗੀ, ਦੇਖੋ ਇਹ ਲਾਈਟ ਚੱਲਦੀ ਹੈ ਇਹਦੀ ਵੀ ਗੁੰਤਾਜ ਨੇਰੇ ਸਵੇਰੇ ਚਲਾ ਦਾ।
ਇਹ ਬਦਲਦੀ ਵੀ ਆ ਚਾਚੀ, ਇਹ ਬਦਲਦੀ ਵੀ ਆ, ਬਦਲ।
ਇਹ ਬਦਲਦੀ ਵੀ ਹੈ ਜੀ। ਆਹ ਦੇਖੋ, ਇਹ ਐਂ ਵੀ ਕਰਦੀ ਹੈ ਜੀ ਗੁੰਤਾਜ ਵਾਂਗੂ।
ਅਰੇ।
ਦੇਖੋ ਜੀ, ਵਾਹ ਜੀ ਵਾਹ, ਵਾਹ ਜੀ,
ਚੇਂਜ ਵੀ ਹੋ ਜਾਂਦਾ ਦੱਬ ਕੇ।
ਬਹੁਤ ਵਧੀਆ ਪੁੱਤ, ਬਹੁਤ ਸੋਹਣੀ ਆ। Well done, congratulations. ਸਾਰੇ ਜਾਣੇ ਗੁੰਤਾਜ ਨੂੰ ਕੰਗ੍ਰੈਚੁਲੇਸ਼ਨਸ ਕਹਿ ਦਿਓ ਬਈ। ਠੀਕ ਹੈ ਗੁੰਤਾਜ? ਤੇ ਜੁਝਾਰ ਨੂੰ ਵੀ ਕਹਿ ਦਿਓ। ਜੁਝਾਰ ਬੈਟ ਬੱਲਾ ਲੈ ਕੇ ਆਇਆ ਅੱਜ, ਕਿਉਂਕਿ ਜੁਝਾਰ ਅੱਜ ਨਵਾਂ ਬੈਟ ਬੱਲਾ ਲੈ ਕੇ ਆਇਆ। ਲਓ ਵੀ, ਵੀਡੀਓਜ਼ ਬਣਾਉਣੀਆਂ ਸੀ ਪਰ ਵੀਡੀਓਜ਼ ਨਹੀਂ ਬਣੀਆਂ, ਤਾਂ ਫਿਰ ਹੁਣ ਆਪਾਂ ਰੋਟੀ ਬਣਾ ਲੈਂਦੇ ਹਾਂ ਰਿੱਕੀ ਵਾਸਤੇ। ਲਓ ਬਈ, ਅੱਜ ਆਪਣੇ ਨਵੇਂ ਸੂਟ ਹੈਂਡ ਵਰਕ ਵਾਲੇ ਤਿਆਰ ਹੋਏ ਆ। ਬਟ ਗਾਈਜ਼, ਮੈਂ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦੀ ਆ ਕਿਉਂਕਿ ਮੈਂ ਉਹ ਸੂਟ ਨਹੀਂ ਪਾ ਸਕੀ ਜਿਹੜਾ ਤੁਸੀਂ ਕਿਹਾ ਸੀਗਾ ਵੀ ਮਨਦੀਪ ਕੋਲ ਜਾਂਦਿਆਂ ਨੇ ਤੁਸੀਂ ਆਹ ਸੂਟ ਪਾ ਕੇ ਜਾਣਾ, ਕਿਉਂਕਿ ਰਿੱਕੀ ਕਹਿੰਦਾ ਵੀ ਬਾਹਲਾ ਹੈਵੀ ਸੂਟ ਆ ਮਨਪ੍ਰੀਤ, ਵੀ ਤੂੰ ਇਹ ਸੂਟ ਨਹੀਂ ਪਾ ਕੇ ਜਾਣਾ। ਤਾਂ ਰਿੱਕੀ ਨੇ ਮੇਰਾ ਸੂਟ ਚੇਂਜ ਕਰਵਾਤਾ ਸੀਗਾ। ਤਾਂ ਤੁਸੀਂ ਰਿੱਕੀ ਨੂੰ ਕਹੋ ਵੀ ਕਿਉਂ ਕਰਵਾਇਆ ਸੂਟ ਚੇਂਜ।
ਕਿਹੜਾ? ਉਹ ਯਾਰ ਘਰੇ ਪਾ ਕੇ ਫੰਕਸ਼ਨ ਤੇ ਜਾਣਾ ਸੀ ਕਿਸੇ ਦੇ।
ਲਓ ਜੀ, ਵੀ ਰਿੱਕੀ ਕਹਿੰਦਾ ਵੀ ਕਿਸੇ ਫੰਕਸ਼ਨ ਤੇ ਜਾਣਾ ਸੀ, ਵੀ ਅਗਲੇ ਦੇ ਘਰੇ ਸਿੰਪਲ ਮਿਲਣ ਜਾਣਾ ਤਾਂ ਸਿੰਪਲ ਸੂਟ ਪਾ ਕੇ ਜਾਣਾਗਾ, ਵੀ ਉਹ ਨਹੀਂ ਪਾ ਕੇ ਜਾਣਾ।
ਹੋਰ ਅਗਲੇ ਘਰੇ ਜਾਣਾ ਗਾ।
ਤਾਂ ਕਰਕੇ ਮੈਂ ਉਹ ਸੂਟ ਨਹੀਂ ਪਾ ਕੇ ਗਈ, ਠੀਕ ਹੈ। ਹੋਰ ਕੋਈ ਗੱਲ ਨਹੀਂ ਸੀਗੀ, ਬਸ ਇਸ ਕਰਕੇ ਨਹੀਂ ਮੈਂ ਪਾ ਕੇ ਗਈ ਸੀ ਉਹ ਸੂਟ। ਬਾਕੀ ਆਪਣੇ ਸੂਟ ਆ ਜਿਹੜੇ ਬਣ ਕੇ ਆਏ ਹੈਗੇ, ਠੀਕ ਹੈ, ਉਹ ਮੈਂ ਤੁਹਾਨੂੰ ਦਿਖਾਉਣੇ ਆ ਸਾਰਿਆਂ ਨੂੰ। ਤੇ ਇੱਕ ਆਪਣਾ ਨਵਾਂ ਸੂਟ ਵੀ ਤਿਆਰ ਹੋਇਆਗਾ, ਉਹਦਾ ਆਪਾਂ ਸ਼ੂਟ ਕਰਨਾਗਾ ਜਿਵੇਂ, ਠੀਕ ਹੈ। ਇੱਕ ਆਹ ਵਾਲਾ ਸੂਟ ਆ, ਆਹ ਆਪਾਂ ਭੇਜਣਾਗਾ ਅੱਜ, ਠੀਕ ਹੈ। ਇਹ ਆਹ ਵਾਲਾ ਸੂਟ ਆ ਹੈਂਡ ਵਰਕ ਵਾਲਾ, ਇਹ ਆਪਾਂ ਭੇਜ ਰਹੇ ਹਾਂ ਅੱਜ। ਆਹ ਵਾਲਾ ਸੂਟ ਆ ਹੈਂਡ ਵਰਕ ਦਾ, ਇਹ ਆਪਾਂ ਭੇਜ ਰਹੇ ਹਾਂ ਅੱਜ, ਠੀਕ ਹੈ। ਆਹ ਵਾਲਾ ਸੂਟ ਵੀ ਹੈਂਡ ਵਰਕ ਦਾ ਗਾ ਆਪਣਾ ਮਸਟਰਡ ਕਲਰ ਤੇ, ਇਹ ਆਪਾਂ ਅੱਜ ਕੋਰੀਅਰ ਕਰ ਰਹੇ ਹਾਂ। ਤੇ ਆਹ ਵਾਲਾ ਵੀ ਆਪਣਾ ਫੁੱਲ ਹੈਂਡ ਵਰਕ ਦੇ ਵਿੱਚ ਰੈਡੀ ਹੋਇਆ ਹੋਇਆ। ਵੀਰਪਾਲ, ਇਹਨੂੰ ਖੋਲ ਕੇ ਦਿਖਾ ਦੇ ਪਲੀਜ਼। ਇਹ ਸੂਟ ਨੂੰ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆਂਗੇ, ਇਹ ਵੀ ਅੱਜ ਆਪਾਂ ਕੋਰੀਅਰ ਕਰਨਾ ਗਾ। ਹੋਰ ਵੀਰਪਾਲ, ਕਿਹੜਾ ਕਰਨਾ ਆਪਾਂ ਕੋਰੀਅਰ? ਆਹ ਮਹਿੰਦੀ ਰੰਗਾ ਹਨਾ, ਤੇ ਆਹ ਵਾਲਾ ਸੂਟ ਵੀ ਆਪਾਂ ਕੋਰੀਅਰ ਕਰਨਾਗਾ। ਇਹਦੇ ਨਾਲ ਦਾ ਆਪਣੇ ਕੋਲ ਕੋਈ ਕਮੀਜ਼ ਹੈਗਾ? ਇਹਦੇ ਨਾਲ ਦਾ ਕੋਈ ਕੱਪੜਾ ਹੈਗਾ ਬਚਿਆ? ਮੈਨੂੰ ਲੱਗਦਾ ਇੱਕ ਸੂਟ ਦਾ ਜਾਂ ਦੋ ਸੂਟਾਂ ਦਾ ਦੇਖ ਧਿਆਨ ਨਾਲ, ਕਿਉਂਕਿ ਇਹ ਡਿਜ਼ਾਈਨ ਤਿਆਰ ਹੋਇਆਗਾ, ਇਹ ਨਹੀਂ ਪਤਾ ਕੋਈ ਹੋਰ ਵੀ ਮੰਗ ਸਕਦਾ ਗਾ। ਆਹ ਵਾਲਾ ਤੁਸੀਂ ਦੇਖ ਚੁੱਕੇ ਹੋ ਬਾਈ ਵੀ ਇਹਦੇ ਨਾਲ ਦੇ ਆਪਾਂ ਬਹੁਤ ਸੂਟ ਬਣਾ ਕੇ ਭੇਜੇ ਆ। ਸਲਵਾਰ ਦੇ ਉੱਪਰ ਵਰਕ ਆ, ਠੀਕ ਹੈ। ਤੇ ਕਮੀਜ਼ ਆ ਜਿਹੜੀ ਵਿਸਕੋਸ ਜਾਰਜੱਟ ਦੀ ਆ, ਹਾਂ ਪਿਓਰ ਦਾ ਦੁਪੱਟਾ ਗਾ, ਟਾਈ ਐਂਡ ਡਾਈ। ਇਹਦੇ ਵਿੱਚ ਦੋ ਸ਼ਰਟਾਂ ਦਾ ਕੱਪੜਾ ਮੈਨੂੰ ਲੱਗਦਾ ਸਾਡੇ ਕੋਲ ਪਿਆ ਗਾ ਹੋਰ। ਜੇ ਕਿਸੇ ਨੇ ਇਹ ਵਾਲਾ ਸੂਟ ਆਰਡਰ ਕਰਨਾ ਸੇਮ ਤਾਂ ਤੁਸੀਂ ਕਰ ਸਕਦੇ ਹੋ। ਆਹ ਲਓ ਜੀ, ਆਹ ਆਪਣਾ ਇੱਕ ਹੈਂਡ ਵਰਕ ਵਾਲਾ ਸੂਟ ਤਿਆਰ ਹੋਇਆਗਾ, ਠੀਕ ਹੈ, ਇਹ ਭੇਜ ਰਹੇ ਹਾਂ। ਮੈਨੂੰ ਲੱਗਦਾ ਦੋ ਸ਼ਰਟਾਂ ਦਾ ਹੈਗਾ ਹਨਾ ਮਹਿੰਦੀ? ਕਿੰਨੀਆਂ ਸ਼ਰਟਾਂ ਦਾ ਹੈਗਾ?
ਲੋ ਬਈ, ਦੋ ਸ਼ਰਟਾਂ ਦਾ ਆਪਣੇ ਕੋਲ ਜਿਹੜਾ ਹੈਗਾ ਮਹਿੰਦੀ ਸੂਟ ਹੈਗਾ, ਦੋ ਸ਼ਰਟਾਂ ਬਣ ਜਾਣਗੀਆਂ। ਕਿਸੇ ਨੇ ਵੀ ਆਰਡਰ ਕਰਨਾ ਕਰ ਸਕਦੇ, ਦੋ ਦੀ ਬਜਾਏ ਤਿੰਨ ਵੀ ਬਣ ਸਕਦੀਆਂ ਨੇ, ਠੀਕ ਹੈ। ਇਹ ਵਾਲਾ ਆਪਣੇ ਕੋਲ ਪਿਆ ਗਾ, ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਆ ਇਹਦਾ ਤੇ ਗਰਮੀ ਵਾਸਤੇ ਸੂਟ ਆ ਇਹ, ਕਰ ਸਕਦੇ ਹੋ ਆਰਡਰ ਜਿਨ੍ਹਾਂ ਨੇ ਵੀ ਕਰਨਾ। ਲੋ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਆਪਾਂ ਮਨਦੀਪ ਨੂੰ ਮਿਲ ਕੇ ਆਏ ਸੀਗੇ, ਬਟ ਸੂਟ ਉਹ ਨਹੀਂ ਪਾਇਆ ਗਿਆ ਜਿਹੜਾ ਤੁਸੀਂ ਕਹਿੰਦੇ ਸੀਗੇ, ਸੂਟ ਹੋਰ ਪਾਉਣਾ ਪੈ ਗਿਆ। ਬਟ ਇਹ ਸੂਟ ਵੀ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ, ਜਾਰਜੱਟ ਤੇ ਬਣਿਆ ਹੋਇਆਗਾ, ਹੈਂਡ ਵਰਕ ਆ ਸਾਰਾ, ਠੀਕ ਹੈ। ਕਿਸੇ ਵੀ ਕਲਰ ਤੇ ਤੁਸੀਂ ਇਹ ਬਣਾ ਸਕਦੇ ਹੋ ਤੇ ਪ੍ਰਾਈਸ ਬਹੁਤ ਹੀ ਜੈਨੂਅਨ ਆ ਇਹਦਾ। ਤੇ ਬਾਕੀ ਸਾਨੂੰ ਮਨਦੀਪ ਦੀ ਫੈਮਿਲੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਠੀਕ ਹੈ। ਤੇ ਦੁਬਾਰਾ ਤੋਂ ਅਸੀਂ ਮਿਲਦੇ ਰਹਾਂਗੇ। ਚਲੋ ਵਿਆਹ ਤੋਂ ਬਾਅਦ ਪਹਿਲੀ ਵਾਰ ਗਏ ਸੀ, ਮਿਲਿਆ ਗਿਆ, ਤੇ ਬਾਅਦ ਚ ਕਈ ਵਾਰ ਨਾ ਜਾਇਆ ਜਾਵੇ ਫਿਰ ਉਹੋ ਜਿਹਾ ਮੌਕਾ ਰਹਿ ਜਾਂਦਾ ਹੁੰਦਾ। ਇੱਕ ਰਿਸ਼ਤੇਦਾਰੀ ਆਪਣੀ ਉੱਥੇ ਹੋਰ ਆ, ਉੱਧਰ ਨਹੀਂ ਜਾਇਆ ਗਿਆ। ਟਾਈਮ ਥੋੜ੍ਹਾ ਸੀਗਾ, ਜੁਝਾਰ ਉੱਠ ਖੜਿਆ ਸੀਗਾ, ਉਹ ਰੋਣ ਲੱਗ ਗਿਆ ਸੀ, ਤਾਂ ਉੱਥੇ ਆਪਾਂ ਬਾਅਦ 'ਚ ਜਾ ਆਵਾਂਗੇ। ਤਾਂ ਹੁਣ ਜਿਹੜਾ ਹੈਗਾ ਆਪਾਂ ਕੰਮ ਤੇ ਦੁਬਾਰਾ ਵਾਪਸ ਆ ਗਏ ਹਾਂ ਸਾਰੀਆਂ ਚੀਜ਼ਾਂ ਦੇਖ ਦੂਖ ਕੇ, ਕਿਉਂਕਿ ਕੰਮ ਆ ਜਿਹੜਾ ਆਪਣੇ ਨਵੇਂ ਪ੍ਰਿੰਟ ਆਪਣੇ ਕੋਲ ਆ ਗਏ ਸੀਗੇ ਤੇ ਸੂਟ ਆਪਣੇ ਰੈਡੀ ਵੀ ਹੋ ਗਏ। ਇੱਕ ਸੂਟ ਦਾ ਸ਼ੂਟ ਆ ਜਿਹੜਾ ਉਹ ਕੱਲ੍ਹ ਨੂੰ ਆਪਾਂ ਕਰ ਦੇਣਾਗਾ, ਠੀਕ ਆ। ਉਹਦੇ ਆਰਡਰ ਤੁਸੀਂ ਦੇ ਸਕਦੇ ਹੋ, ਉਹਦੇ ਨਾਲ ਦੇ ਸੂਟ ਆਪਣੇ ਕੋਲ ਕਾਫੀ ਜ਼ਿਆਦਾ ਗਾ, ਕਿਉਂਕਿ ਹੁਣ ਮੈਂ ਸਟਾਕ ਵੱਧ ਮੰਗਵਾਉਣ ਲੱਗ ਗਈ। ਪਹਿਲਾਂ ਮੈਂ ਸਟਾਕ ਥੋੜ੍ਹਾ ਜਿਹਾ ਲਿਮਟਿਡ ਮੰਗਵਾਉਂਦੀ ਹੁੰਦੀ ਸੀ, ਆਊਟ ਆਫ ਸਟਾਕ ਹੋ ਜਾਂਦੇ ਸੀ, ਬਟ ਹੁਣ ਮੈਂ ਸਟਾਕ ਥੋੜ੍ਹਾ ਜਿਹਾ ਜ਼ਿਆਦਾ ਮੰਗਵਾਉਣ ਲੱਗ ਗਈ, ਤਾਂ ਜੋ ਵੀ ਕਲਾਇੰਟ ਨੂੰ ਇੱਦਾਂ ਹੁੰਦਾ ਗਾ ਵੀ ਦੀਦੀ ਪਹਿਲਾਂ ਹੀ ਖਤਮ ਹੋ ਜਾਂਦੇ ਆ, ਵੀ ਅਸੀਂ ਵੀ ਲੈਣਾ ਸੀ, ਤਾਂ ਸਟਾਕ ਆਪਾਂ ਵੱਧ ਮੰਗਵਾਉਣ ਲੱਗ ਗਏ ਇਸ ਕਰਕੇ, ਠੀਕ ਹੈ। ਤੇ ਉਹ ਵਾਲਾ ਆਊਟ ਆਫ ਸਟਾਕ ਹੋ ਗਿਆ ਰੈੱਡ ਵਾਲਾ, ਬਟ ਮੈਂ ਪਤਾ ਕਰੂੰਗੀ ਵੀ ਜੇ ਉਹਦੇ ਨਾਲ ਦੇ ਹੋਰ ਕੱਪੜਾ ਮਿਲਦਾ ਹੋਇਆ ਤਾਂ ਜਿਨ੍ਹਾਂ ਨੇ ਆਰਡਰ ਕਰਨਾ ਉਹ ਕਰ ਸਕਦੇ ਆ। ਓਕੇ ਬਾਏ ਗਾਇਜ਼, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ।
ਜੂੰ ਬੜਾ ਹੋਇਆ ਪਿਆ ਮੂੰਹ ਤੇ ਜੂੰ ਹੋਇਆ ਪਿਆ।
Bye bye.